Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ ਹੈ ਕਿ ਆਪਾਂ ਸਾਰਿਆਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਮੁਕੱਦਸ ਚਰਨ ਛੋਹ ਪ੍ਰਾਪਤ ਇਤਿਹਾਸਕ ਅਸਥਾਨ Gurdwara Bir Baba Budha Sahib Ji ਦੇ ਦਰਸ਼ਨ ਦੀਦਾਰਾਂ ਦੀ ਪ੍ਰਾਪਤੀ ਹੋਈ ਹੈ। ਸੋ ਆਪ ਜੀ ਨੂੰ ਇਹ ਦੱਸਣਾ ਵਾਜਬ ਬਣਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਮਿਸ਼ਨਰੀ ਕਾਲਜ, ਸਭਾ ਸੁਸਾਇਟੀਆਂ ਅਤੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ Gurdwara Bir Baba Budha Sahib, ਠੱਠਾ, ਜ਼ਿਲ੍ਹਾ ਤਰਨਤਾਰਨ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ 20, 21, 22 ਅੱਸੂ ਦੇ ਮੁਤਾਬਕ 5, 6, 7 ਅਕਤੂਬਰ ਨੂੰ ਬੜੇ ਪਿਆਰ, ਸ਼ਰਧਾ, ਉਤਸ਼ਾਹ ਦੇ ਸਹਿਤ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਮਨ ਦੇ ਅੰਦਰ ਬੜਾ ਚਾਅ ਹੈ, ਬੜੀ ਰੀਝ ਹੈ। ਅੱਜ ਵੀ ਤੁਸੀਂ ਦੇਖ ਰਹੇ ਹੋ, ਹਾਲੇ ਕਿ ਮੇਲਾ ਸ਼ੁਰੂ ਨਹੀਂ ਹੋਇਆ, ਅੱਜ ਕਿਵੇਂ ਸੰਗਤ ਜਿਹੜੀ ਹੈ ਦੂਰ ਦੁਰਾਡੇ ਤੋਂ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਤੋਂ ਧੰਨ ਗੁਰੂ ਨਾਨਕ ਸਾਹਿਬ ਦੇ ਦਰੋਂ ਘਰੋਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਸੋ ਇਸ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਜਦੋਂ ਅਸੀਂ ਇਤਿਹਾਸ ਦੇ ਮੁਤਾਬਕ ਵਾਚਦੇ ਹਾਂ ਤਾਂ ਇਹ ਸਾਨੂੰ ਪਤਾ ਚੱਲਦਾ ਹੈ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੀ ਸ਼ਾਦੀ ਜਿਹੜੀ ਸੀ ਪਿੰਡ ਮਾਉ ਦੇ ਵਿਖੇ ਸ਼੍ਰੀ ਗੰਗਾ ਦੇਵੀ ਜੀ ਦੇ ਨਾਲ ਸਨ 1579 ਦੇ ਵਿੱਚ ਹੋਈ ਸੀ ਔਰ ਲੰਮਾ ਸਮਾਂ ਲੰਘ ਚੁੱਕਿਆ ਸੀ, ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਨਹੀਂ ਸੀ ਲੱਗਿਆ। ਕਈ ਵਾਰ ਸਾਡੇ ਸਮਾਜ ਦੀ ਸੋਚ ਐਸੀ ਹੈ ਕਿ ਉਹਨਾਂ ਦੇ ਰਿਸ਼ਤੇ ਵਿੱਚ ਲੱਗਦੀ ਹੋਈ ਜਠਾਣੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਦੇ ਘਰ ਵਾਲੀ, ਉਹ ਕਈ ਵਾਰ ਗਾਹੇ ਬਗਾਹੇ ਜਿਵੇਂ ਕਿਸੇ ਨੂੰ ਚਿੜਾਉਣ ਵਾਸਤੇ ਕੋਈ ਗੱਲ ਕਰਨੀ, ਕੋਈ ਤਾਅਨਾ ਜਿਹਾ ਦੇਣਾ ਕਿ ਇਹਨਾਂ ਦੀ ਕਿਹੜੀ ਸੰਤਾਨ ਹੈਗੀ ਹੈ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਮਾਤਾ ਗੰਗਾ ਜੀ, ਉਹਨਾਂ ਦੇ ਹਿਰਦੇ ਬੜੇ ਪਾਕ ਪਵਿੱਤਰ ਸੀ। ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਆਉਂਦੀ। ਸਗੋਂ ਪ੍ਰਿਥੀ ਚੰਦ, ਇਹਨਾਂ ਦਾ ਇੱਕ ਪੁੱਤਰ ਸੀ ਮਿਹਰਬਾਨ, ਉਸ ਨੂੰ ਬੜੇ ਲਾਡ ਲਡਾਉਂਦੇ ਔਰ ਗੁਰੂ ਪਾਤਸ਼ਾਹ ਜੀ ਆਪਣੀ ਗੋਦ ਵਿੱਚ ਬਿਠਾ ਕੇ ਉਹਦੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦੇ ਸੀ। ਪਰ ਜਦੋਂ ਕਿਸੇ ਦੀ ਮਾਨਸਿਕਤਾ ਕਮਜ਼ੋਰ ਹੋ ਜਾਵੇ ਤੇ ਸੁਭਾਵਿਕ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਕਈ ਵਾਰ ਮਾਤਾ ਗੰਗਾ ਜੀ ਦਾ ਹਿਰਦਾ ਦੁਖਣਾ, ਉਹਨਾਂ ਨੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਜ਼ੂਰ ਬੇਨਤੀ ਕਰਨੀ, ਗੁਰੂ ਪਤੀ ਜੀ, ਤੁਸੀਂ ਦਾਤਾਰ ਹੋ, ਤੁਹਾਡੇ ਦਰ ਤੋਂ ਸਾਰਿਆਂ ਦੀਆਂ ਝੋਲੀਆਂ ਭਰਦੀਆਂ ਨੇ, ਕਿਰਪਾ ਕਰੋ ਅਸਾਂ ਨੂੰ ਵੀ ਸੰਤਾਨ ਦੀ ਪ੍ਰਾਪਤੀ ਹੋਵੇ ਤਾਂ ਕਿ ਸਾਨੂੰ ਕਿਸੇ ਦੇ ਕੌੜੇ ਬੋਲ ਨਾ ਸੁਣਨੇ ਪੈਣ। ਔਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਨੂੰ ਦਿਲਾਸਾ ਦਿੰਦਿਆਂ ਹੋਇਆਂ ਉਪਦੇਸ਼ ਦਿੰਦਿਆਂ ਹੋਇਆਂ ਐਉਂ ਕਹਿਣਾ ਕਿ ਸ੍ਰੀ ਗੰਗਾ ਜੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕ ਭਗਵਾਨ। ਵੱਡੇ ਸਤਿਗੁਰਾਂ ਦੇ ਬੋਲ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਤੁਸੀਂ ਪਹਿਲਾਂ ਵੀ ਨਾਮ ਸਿਮਰਨ ਵਿੱਚ ਰਤੇ ਹੋਏ ਹੋ, ਇਸ ਵਾਸਤੇ ਇਹ ਨਾਮ ਸਿਮਰਨ ਵਾਲੇ ਪਾਸੇ ਦੀ ਘਾਲਣਾ ਹੋਰ ਵਧੇਰੇ ਕਰਦੇ ਹੋ। ਔਰ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਤੁਸੀਂ ਸੰਗਤ ਦੀ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਹੋ। ਇਹ ਹੋਰ ਵੀ ਪਿਆਰ ਦੇ ਨਾਲ, ਚਾਅ ਦੇ ਨਾਲ ਗੁਰਸਿੱਖਾਂ ਦੀ, ਸੰਗਤਾਂ ਦੀ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ ਕਰੋ, ਕਿਉਂਕਿ ਬਾਬਾ ਬੁੱਢਾ ਸਾਹਿਬ ਵਰਗੀਆਂ ਮੁਬਾਰਕ ਰੂਹਾਂ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਅਸੀਸ ਦਿੱਤੀ ਹੈ, ਬੁੱਢਾ ਤੈਥੋਂ ਓਹਲੇ ਨਾ ਹੋਸਾਂ। ਐਸੇ ਗੁਰਮੁਖ, ਐਸੇ ਗੁਰਸਿੱਖ ਪਿਆਰੇ ਜਿਹੜੇ ਹਨ, ਉਹਨਾਂ ਦੀ ਰਸਨਾ ਤੋਂ ਨਿਕਲੇ ਹੋਏ ਬੋਲ ਕਦੀ ਵਿਅਰਥ ਨਹੀਂ ਜਾਂਦੇ। ਇਸ ਵਾਸਤੇ ਇਹਨਾਂ ਦੀਆਂ ਅਸੀਸਾਂ ਲੈਂਦੇ ਰਹਿਣਾ ਚਾਹੀਦਾ ਹੈ। ਸੋ ਇੱਕ ਸਮਾਂ ਬਣਿਆ ਜਿਸ ਦਿਨ ਸਨਮਾਨਯੋਗ ਮਾਤਾ ਗੰਗਾ ਜੀ ਗੁਰੂਪਤੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਅਸੀਸਾਂ ਬਖਸ਼ੀਸਾਂ ਨੂੰ ਲੈਂਦਿਆਂ ਹੋਇਆਂ ਉਹਨਾਂ ਦੀ ਆਗਿਆ ਦੇ ਅਨੁਸਾਰ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਪਹੁੰਚ ਜਾਂਦੇ ਨੇ। ਜਦੋਂ ਇਸ ਸਥਾਨ ਤੇ ਆਉਂਦੇ ਨੇ, ਮੈਂ ਉਸ ਤਰੀਕ ਨੂੰ ਵੀ ਆਪ ਜੀ ਦੇ ਨਾਲ ਸਾਂਝੀ ਕਰਦਾ ਵਾਂ। ਉਸ ਦਿਨ 21 ਅੱਸੂ ਸੰਮਤ 1651 ਬਣਦਾ ਹੈ ਔਰ ਅੰਗਰੇਜ਼ੀ ਸੰਨ ਦੀ ਜਦੋਂ ਗੱਲ ਕਰਦੇ ਹਾਂ ਤੇ 1594 ਬਣਦਾ ਹੈ। ਸੋ ਖੈਰ, 21 ਅੱਸੂ ਸੰਮਤ 1651 ਦੇ ਮੁਤਾਬਕ ਸੰਨ 1594 ਨੂੰ ਮਾਤਾ ਗੰਗਾ ਜੀ ਇਸ ਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਉਂਦੇ ਨੇ, ਕਿਉਂਕਿ ਇਸ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਇਕੱਲੇ ਨਹੀਂ ਸੀ ਰਹਿੰਦੇ ਹੁੰਦੇ, ਉਹਨਾਂ ਨਾਲ ਹੋਰ ਵੀ ਗੁਰਮੁਖ ਗੁਰਸਿੱਖ ਸੀ। ਇੱਥੇ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜ੍ਹਾਉਂਦੇ, ਗੁਰਬਾਣੀ ਦੀ ਸੰਥਿਆ ਦਿੰਦੇ, ਸ਼ਾਸਤਰ ਵਿੱਦਿਆ ਸਿਖਾਉਂਦੇ ਔਰ ਇਹ ਖੇਤੀਬਾੜੀ ਸਾਰੀ ਦੀ ਸੇਵਾ ਸੰਭਾਲ ਕਰਦੇ ਸਨ। ਸੋ ਖੈਰ, ਮਾਤਾ ਗੰਗਾ ਜੀ ਜਦੋਂ ਆਏ, ਬਾਬਾ ਬੁੱਢਾ ਜੀ ਨੇ ਅੱਗਲਵਾਂਢੀ ਹੋ ਕੇ ਉਹਨਾਂ ਨੂੰ ਬੜਾ ਅਦਬ ਦਿੱਤਾ, ਕਿਉਂਕਿ ਗੁਰੂ ਪਤਨੀ ਹੈ। ਬੇਸ਼ੱਕ ਉਹਨਾਂ ਦੀ ਉਹ ਪੋਤਰੀ ਜਾਂ ਪੜਪੋਤੀ ਦੀ ਏਜ ਦੀ ਕਿਉਂ ਨਾ ਹੋਵੇ ਮਾਤਾ ਗੰਗਾ ਜੀ, ਪਰ ਗੁਰੂ ਕੇ ਮਹਿਲ ਹੋਣ ਕਰਕੇ ਬਾਬਾ ਬੁੱਢਾ ਸਾਹਿਬ ਜੀ ਵਧੇਰੇ ਅਦਬ ਦਿੰਦੇ ਨੇ। ਤੇ ਯਾਦ ਰਹੇ, ਗੁਰੂ ਦਾ ਪਰਿਵਾਰ ਵੀ ਬਾਬਾ ਬੁੱਢਾ ਸਾਹਿਬ ਦਾ ਬੇਹੱਦ ਅਦਬ ਕਰਦਾ ਹੈ। ਅੱਗਲਵਾਂਢੀ ਹੋਏ, ਪ੍ਰਸ਼ਾਦਾ ਲਿਆ ਤੇ ਬੜੇ ਪਿਆਰ ਨਾਲ ਕਹਿਣ ਲੱਗੇ, ਇੱਕ ਮਾਂ ਹੀ ਜਾਣਦੀ ਏ ਬੱਚੇ ਦੀ ਭੁੱਖ ਨੂੰ, ਤੁਸੀਂ ਕਿੰਨਾ ਚੰਗਾ ਕੀਤਾ, ਅੱਜ ਬੜੀ ਭੁੱਖ ਲੱਗੀ ਸੀ। ਸੋ ਇਸ ਤਰ੍ਹਾਂ ਪਿਆਰ ਦੀਆਂ ਗੱਲਾਂ ਹੋਈਆਂ। ਜਦੋਂ ਸੰਗਤ ਦੇ ਨਾਲ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਪੰਗਤ ਲਾ ਕੇ ਪ੍ਰਸ਼ਾਦਾ ਛਕਣ ਲੱਗੇ, ਉਹਨਾਂ ਨੇ ਜੋ ਗੁਰਮਤਿ ਦਾ ਸਿਧਾਂਤ ਹੈ, ਜਿਸ ਕਾ ਦੀਆ ਪਹਿਨੇ ਖਾਏ, ਤਿਸ ਸਿਉ ਆਲਸ ਕਿਉ ਬਣੇ ਮਾਏ, ਐਸੇ ਗੁਰਮਤਿ ਸਿਧਾਂਤ ਦੀ ਪਹਿਰੇਦਾਰੀ ਕਰਦਿਆਂ ਹੋਇਆਂ ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਔਰ ਛਕਣ ਤੋਂ ਬਾਅਦ ਵੀ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ ਸ਼ੁਕਰਾਨੇ ਦੀ ਅਰਦਾਸ ਕੀਤੀ ਤੇ ਨਾਲ ਹੀ ਅਰਜ਼ ਕੀਤੀ ਸੀ, ਸਭ ਤੁਧੇ ਪਾਸੋਂ ਮੰਗਦੇ ਨਿਤ ਕਰ ਅਰਦਾਸ, ਹੇ ਵਾਹਿਗੁਰੂ ਅਕਾਲ ਪੁਰਖ ਜੀ, ਮਾਤਾ ਗੰਗਾ ਜੀ ਨੂੰ ਵੀ ਸੰਤਾਨ ਦੀ ਦਾਤ ਬਖਸ਼ੋ। ਔਰ ਜਦੋਂ ਇਹ ਬੋਲ ਕਹੇ ਤੇ ਮਾਤਾ ਗੰਗਾ ਜੀ ਦੇ ਨੈਣਾਂ ਵਿੱਚ ਵਿਰਾਗਮਈ ਅੱਥਰੂ ਆ ਗਏ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬੋਲ ਕਹੇ ਸੀ ਕਿ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਜਾ ਕੋ ਬਲ ਗੁਣ ਕਿਨੂ ਨਾ ਸੋਧਾ। ਤੁਹਾਡੀ ਕੁੱਖ ਤੋਂ ਇਹੋ ਜਿਹਾ ਸੂਰਬੀਰ ਯੋਧਾ ਪੈਦਾ ਹੋਵੇਗਾ ਜਿਹੜਾ ਜ਼ਾਲਮਾਂ ਦੇ ਗੰਢੇ ਵਾਂਗ ਸਿਰ ਭੰਨ ਦੇਵੇਗਾ। ਸੋ ਇਸ ਤਰ੍ਹਾਂ ਆਸੀਸਾਂ ਦਿੰਦਿਆਂ ਹੋਇਆਂ ਜਿਸ ਵੇਲੇ ਮਾਤਾ ਗੰਗਾ ਜੀ ਨੂੰ ਨਵਾਜਿਆ, ਮਾਤਾ ਗੰਗਾ ਜੀ ਬੜੇ ਪ੍ਰਸੰਨਚਿੱਤ ਜਾਂਦੇ ਨੇ, ਜਾ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੱਸਦੇ ਨੇ। ਤੇ ਗੁਰਮੁਖੋ, ਅਸੀਂ ਗੁਰਬਾਣੀ ਦੇ ਆਸ਼ੇ ਮੁਤਾਬਕ ਗੁਰਮਤਿ ਦੇ ਸਿਧਾਂਤ ਨੂੰ ਅਸੀਂ ਦੇਖ ਲਈਏ, ਜਦੋਂ ਅਸੀਂ ਇੱਕ ਮਨ ਹੋ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਲੈਂਦੇ, ਭਰੋਸਾ ਰੱਖ ਲੈਂਦੇ ਹਾਂ, ਫਿਰ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੋ ਇਹ ਜਿਹੜੀ 21 ਅੱਸੂ ਸੰਮਤ 1651 ਨੂੰ ਅਰਦਾਸ ਕੀਤੀ ਗਈ, ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ। ਅਗਲੇ ਹੀ ਸਾਲ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਪਰਿਵਾਰ ਦੇ ਸਹਿਤ ਗੁਰੂ ਕੀ ਵਡਾਲੀ ਆ ਵਸੇ, ਤੇ ਇਸ ਗੁਰੂ ਕੀ ਵਡਾਲੀ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਅੱਜ ਵੀ ਸੰਗਤਾਂ ਦੀ ਇੱਕ ਭਾਵਨਾ ਬਣੀ ਹੋਈ ਹੈ ਕਿ 21 ਅੱਸੂ ਵਾਲੇ ਦਿਨ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਅਸੀਂ ਉਸ ਦਿਨ ਜਾਈਏ, ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਆਈਏ। ਸੋ ਇਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਖੜਕ ਸਿੰਘ ਜੀ ਗੁਰਪੁਰ ਵਾਸੀ, ਉਹ 21-22 ਅੱਸੂ ਨੂੰ ਸਾਲਾਨਾ ਜੋੜ ਮੇਲਾ ਕਰਵਾਉਂਦੇ ਸਨ। ਅੱਜ ਕੱਲ੍ਹ Gurdwara Bir Baba Budha Sahib Ji ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੱਤ ਗੁਰੂ ਖਾਲਸਾ ਜੀ ਦੇ ਸਹਿਯੋਗ ਨੂੰ ਲੈਂਦਿਆਂ ਹੋਇਆਂ ਇਸ ਅਸਥਾਨ ਤੇ ਕੁਝ ਸਾਲਾਂ ਤੋਂ 20, 21, 22 ਅੱਸੂ ਨੂੰ ਸਾਲਾਨਾ ਜੋੜ ਮੇਲਾ ਮਨਾ ਰਹੀ ਹੈ। ਪਰ ਜੇ ਹਿਸਾਬ ਨਾਲ ਅਸੀਂ ਸੰਗਤ ਨੂੰ ਦੇਖਦੇ ਹਾਂ, ਤਕਰੀਬਨ ਇਹ ਸਾਲਾਨਾ ਜੋੜ ਮੇਲਾ ਜਿਹੜਾ ਹੈ, ਇਹ 10 ਦਿਨ ਦਾ ਹੋ ਜਾਂਦਾ ਹੈ। ਇੰਜ ਵੀ ਕਹਿ ਲਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਤੋਂ ਬਾਅਦ ਜੇ ਕੋਈ ਦੂਸਰਾ ਵੱਡਾ ਸਾਲਾਨਾ ਜੋੜ ਮੇਲਾ ਆਉਂਦਾ ਹੈ ਤੇ ਉਹ Gurdwara Bir Baba Budha Sahib Ji ਦਾ ਹੈ।
ਹੁਣ ਇੱਥੇ ਇੱਕ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ। ਇੱਕ ਤਾਂ ਸੰਗਤਾਂ ਦੀ ਇਹ ਭਾਵਨਾ ਬਣੀ ਹੋਈ ਹੈ ਕਿ ਜੇਕਰ ਅਸੀਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਜਾਂਦੇ ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਹਾਂ ਔਰ ਫਿਰ ਅਸੀਂ ਉਸ ਅਰਦਾਸ ਦੇ ਉੱਪਰ ਤਵੱਕਾ ਰੱਖਦੇ ਹਾਂ ਤੇ ਅਸੀਂ ਜੋ ਕੁਝ ਵੀ ਬਾਬਾ ਬੁੱਢਾ ਸਾਹਿਬ ਦੇ ਦਰ ਤੇ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਅਕਾਲ ਪੁਰਖ ਦੇ ਅੱਗੇ ਅਰਜ਼ ਕਰਦੇ ਹਾਂ, ਉਹ ਸਾਡੀ ਮੁਰਾਦ ਪੂਰੀ ਹੁੰਦੀ ਆ। ਇਹਨਾਂ ਦੇ ਵਿੱਚ ਕੁਝ ਗੁਰਮੁਖ ਗੁਰਸਿੱਖ ਪਿਆਰੇ, ਕੋਈ ਧੀ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਜੋ ਵੀ ਕਿਸੇ ਦੀ ਕਾਮਨਾ ਹੁੰਦੀ। ਇਹ ਨਹੀਂ ਕਿ ਇਕੱਲੇ ਇਸ ਅਸਥਾਨ ਤੇ ਸਿੱਖ ਹੀ ਆਉਂਦੇ ਨੇ। ਇਸ ਅਸਥਾਨ ਤੇ ਜੋ ਮਿਥੇ ਹੋਏ ਦੁਨਿਆਵੀ ਵਰਗ ਨੇ, ਚਾਹੇ ਹਿੰਦੂ ਕਹਿ ਲਈਏ, ਮੁਸਲਮ ਕਹਿ ਲਈਏ, ਈਸਾਈ ਕਹਿ ਲਈਏ, ਜਿਨ੍ਹਾਂ ਦੀ ਵੀ ਕੋਈ ਲੋੜ ਥੁੜ ਹੁੰਦੀ ਹੈ, ਉਹ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਨਤਮਸਤਕ ਹੁੰਦੇ ਨੇ ਔਰ ਸੱਚਮੁੱਚ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਹੁੰਦੀ ਹੈ। ਜਿਵੇਂ ਕਿ ਸਤਿਗੁਰਾਂ ਦੇ ਬੋਲ ਨੇ, "ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ।" ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਐਤਕੀ ਵਾਰ ਇਹ ਸਾਲਾਨਾ ਜੋੜ ਮੇਲਾ 20, 21, 22 ਅੱਸੂ ਦੇ ਮੁਤਾਬਕ 5, 6, 7 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ, ਜਿਹਦੇ ਸਬੰਧ ਵਿੱਚ ਅਸੀਂ ਆਪ ਜੀ ਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ 4 ਅਕਤੂਬਰ ਨੂੰ 10:30 ਵਜੇ ਮੇਨ ਦਰਬਾਰ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 5 ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਰਵਾਨਾ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਮਾਈ ਭਾਗੋ ਜੀ ਔਰ ਬੀਬੀ ਵੀਰੋ ਜੀ ਦੇ ਸਥਾਨ ਝਬਾਲ ਵਿਖੇ ਪਹੁੰਚੇਗਾ। ਇੱਥੋਂ ਹੀ ਨਿੱਕੀ ਝਬਾਲ ਦੇ ਰਸਤੇ ਠੱਠੇ ਤੋਂ ਹੁੰਦਾ ਹੋਇਆ ਮੁੜ ਸੰਪੂਰਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਆਣ ਕੇ ਹੋਵੇਗਾ। ਔਰ ਯਾਦ ਰਹੇ ਕਿ 5 ਅਕਤੂਬਰ ਵਾਲੇ ਦਿਨ ਹੀ ਬਾਅਦ ਦੁਪਹਿਰ ਦੀਵਾਨ ਸਜ ਜਾਂਦੇ ਨੇ, ਜੋ ਭਰ ਰਾਤ ਤੱਕ ਚੱਲਦੇ ਨੇ। ਅਗਲੇ ਦਿਨ 6 ਅਕਤੂਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ 8:30 ਵਜੇ ਹੁੰਦੀ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਸਤਿਗੁਰੂ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਵਿਖੇ ਸ਼ੋਭਨੀਕ ਕਰਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਾਰੀਆਂ ਸੰਗਤਾਂ ਹਰਜਸ ਕਰਦਿਆਂ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਸਰੋਵਰ ਦੀਆਂ ਪਰਕਰਮਾ ਕਰਦੀਆਂ ਹੋਈਆਂ ਦੀਵਾਨ ਹਾਲ ਵਿਖੇ ਪਹੁੰਚਦੀਆਂ ਨੇ। ਨਿਹੰਗ ਸਿੰਘ ਜਥੇਬੰਦੀਆਂ, ਸਕੂਲਾਂ ਦੇ ਬੱਚੇ ਗੱਤਕਿਆਂ ਦੇ ਜੌਹਰ ਦਿਖਾਉਂਦੇ ਨੇ। ਬੜਾ ਚਾਅ ਹੁੰਦਾ ਹੈ, ਬੜੀ ਰੀਝ ਹੁੰਦੀ ਹੈ। ਇਹ ਫਿਰ ਸਤਿਗੁਰਾਂ ਦੀ ਸਵਾਰੀ ਦੀਵਾਨ ਹਾਲ ਵਿਖੇ ਪਹੁੰਚ ਜਾਂਦੀ ਹੈ, ਜਿੱਥੇ ਦੋ ਰੋਜ਼ਾ ਜਿਹੜਾ ਗੁਰਮਤਿ ਦੀਵਾਨ ਸਜ ਜਾਂਦੇ ਨੇ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰੀ ਜਥੇ ਗੁਰਬਾਣੀ ਕੀਰਤਨ ਕਰਦੇ ਨੇ, ਗੁਰੂ ਨਾਲ ਜੋੜਦੇ ਨੇ, ਗੁਰਜਸ ਤੋਂ ਸਾਨੂੰ ਸਰਵਣ ਕਰਵਾਉਂਦੇ ਨੇ। ਔਰ ਇਸੇ ਤਰ੍ਹਾਂ 7 ਅਕਤੂਬਰ ਨੂੰ ਸਾਲਾਨਾ ਜੋੜ ਮੇਲੇ ਦੀ ਖੁਸ਼ੀ ਹਿੱਤ ਅੰਮ੍ਰਿਤ ਸੰਚਾਰ ਹੁੰਦਾ ਹੈ। ਬਹੁਤ ਸਾਰੇ ਅੰਮ੍ਰਿਤ ਅਭਿਲਾਖੀ ਇਸ ਦਿਨ ਖੰਡੇ ਦੀ ਪੌਲ ਲੈ ਕੇ ਬਾਣੀ ਬਾਣੇ ਦੇ ਧਾਰਨੀ ਬਣ ਕੇ ਆਪਣੇ ਲੋਕ ਪਰਲੋਕ ਨੂੰ ਸੁਹੇਲਾ ਬਣਾਉਂਦੇ ਨੇ। ਅਸੀਂ ਆਪ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਭਾਈ ਸਾਲਾਨਾ ਜੋੜ ਮੇਲੇ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।